ਤੁਹਾਡਾ ਧੰਨਵਾਦ ਹੀ ਕਰਨਾ। ਜਿੱਥੇ ਤੁਹਾਡਾ ਧੰਨਵਾਦ ਕਰਨਾ, ਉੱਥੇ ਤੁਹਾਨੂੰ ਬੇਨਤੀ ਇਹ ਕਰਨੀ ਆ ਵੀ ਲਾਜ਼ਮੀ ਆ, ਅੱਜ ਦਾ ਜਿਹੜਾ ਸੰਦੇਸ਼ ਆ, ਇਹ ਆਪਣੇ ਘਰ ਤੱਕ, ਆਪਣੇ ਮੁਹੱਲੇ ਤੱਕ, ਆਪਣੇ ਦੋਸਤਾਂ ਤੱਕ, ਆਪਣੇ ਸ਼ਹਿਰਾਂ ਤੱਕ, ਆਪਣੇ ਪਿੰਡ ਤੱਕ ਲੈ ਕੇ ਜਾਓ, ਕਿਉਂਕਿ ਹਾਲਾਤ ਬਹੁਤ ਮਾੜੇ ਪਾਸੇ ਨੂੰ ਜਾ ਰਹੇ ਨੇ। ਅਸੀਂ ਕੱਲ੍ਹ ਵੀ ਵਿਸਾਖੀ ਮਨਾਉਂਦੇ ਹੋਏ ਇਹੀ ਲੋਕਾਂ ਨੂੰ ਸੁਨੇਹਾ ਦਿੱਤਾ ਸੀ ਵੀ ਲਾਜ਼ਮੀ ਆ, ਉੱਦਾਂ ਦੀ ਵਿਸਾਖੀ ਇੱਕ ਵਾਰ ਫੇਰ ਮਨਾਉਣੀ ਪਊਗੀ, ਜਿੱਦਾਂ ਦੀ ਗੁਰੂ ਸਾਹਿਬ ਨੇ ਮਨਾਈ ਸੀ। ਕਿਸ ਤਰ੍ਹਾਂ ਸਮੁੱਚੇ ਦੇਸ਼ ਦੇ ਵਿੱਚੋਂ ਕੋਈ ਉੱਤਰ ਚੋਂ, ਕੋਈ ਦੱਖਣ ਚੋਂ, ਕੋਈ ਪੱਛਮ ਚੋਂ, ਕੋਈ ਪੂਰਬ ਚੋਂ, ਕੋਈ ਸੈਂਟਰ ਚੋਂ, ਜਿਹੜੇ ਪੰਜ ਪਿਆਰੇ ਤੇ ਜਥੇ ਉਹ ਸਾਜੇ ਗਏ ਤੇ ਉੱਥੇ ਉਹਨਾਂ ਦਾ ਜਾਤਾਂ ਪਾਤਾਂ ਦਾ ਵੀ ਵਖਰੇਵਾਂ ਸੀਗਾ। ਕੋਈ ਇਹ ਨਹੀਂ ਸੀ ਵੀ ਗੁਰੂ ਸਾਹਿਬ ਆਪਾਂ ਖੱਤਰੀ ਕੁਲ ਨਾਲ ਸੰਬੰਧ ਰੱਖਦੇ ਤੇ ਉਹ ਸਾਰੇ ਖੱਤਰੀਆਂ ਨੂੰ ਪੰਜ ਪਿਆਰੇ ਬਣਾ ਲੈਂਦੇ। ਇਸੇ ਤਰ੍ਹਾਂ ਡਾਕਟਰ ਅੰਬੇਡਕਰ ਸਾਹਿਬ ਦਾ ਜਿਹੜਾ ਸੁਨੇਹਾ ਹੈਗਾ, ਇਹ ਆਉਣ ਵਾਲੇ ਸਮੇਂ 'ਚ ਹੁਣ ਲੋੜ ਬਣ ਗਈ ਇਹ ਵੀ, ਕਿਉਂਕਿ ਜੇ ਸ਼ੁਰੂ ਕਰੀਏ, ਪਹਿਲੀ ਗੱਲ ਤੁਹਾਡੀ ਜਿਹੜੀ ਰੋਟੀ ਵਾਲੀ ਥਾਲੀ ਆ, ਉਹ ਸਰਕਾਰ ਖੋਹਣ ਵਾਲੇ ਪਾਸੇ ਜਾ ਰਹੀ ਹੈ ਜੀ। ਕਾਰਪੋਰੇਟ ਬੜੀ ਤੇਜ਼ੀ ਦੇ ਨਾਲ, ਕਿਸਾਨ ਰੌਲਾ ਪਾ ਰਹੇ ਨੇ, ਸਾਡੀਆਂ ਜ਼ਮੀਨਾਂ ਤੇ ਕਬਜ਼ਾ ਕਰ ਰਿਹਾ। ਜੇ ਜ਼ਮੀਨਾਂ ਤੇ ਕਬਜ਼ਾ ਕਰ ਗਿਆ ਤਾਂ ਲਾਜ਼ਮੀ ਆ ਜਿਹੜੀ ਸਾਡੀ ਰੋਟੀ ਵਾਲੀ ਥਾਲੀ ਆ, ਉਹ ਕਾਰਪੋਰੇਟ ਦੇ ਹੱਥ 'ਚ ਆ ਜੂਗੀ। ਫਿਰ ਸਾਨੂੰ ਭੋਜਨ ਆ ਜਿਹੜਾ ਉਹਦੇ ਮੁਤਾਬਕ ਮਿਲਿਆ ਕਰੂ, ਜਿਹੜੀ ਜਨਤਕ ਵੰਡ ਪ੍ਰਣਾਲੀ ਆ, ਦੇ ਉੱਤੇ ਡਾਕਾ ਪੈ ਜਾਊਗਾ। ਜੇ ਸਾਡੇ ਸਿੱਖਿਆ ਦੀ ਗੱਲ ਕਰੀਏ ਤਾਂ ਸਿੱਖਿਆ ਤੰਤਰ ਆ ਜਿਹੜਾ ਉਹ ਤਹਿਸ ਨਹਿਸ ਹੁੰਦਾ ਜਾ ਰਿਹਾ ਹੈਗਾ, ਉਹਨੂੰ ਖਤਮ ਕਰਨ ਵਾਲੇ ਪਾਸੇ ਸਰਕਾਰ ਜਾ ਰਹੀ ਆ। ਬੜੇ ਦਗਮਗੇ ਮਾਰੇ ਜਾ ਰਹੇ ਨੇ, ਅਸੀਂ ਇੰਨੇ ਵਧੀਆ ਸਕੂਲ ਬਣਾਤੇ, ਆਹ ਕਰਤਾ, ਉਦਘਾਟਨ ਹੋ ਰਹੇ ਨੇਗੇ, ਪਰ ਅਮਲ ਦੇ ਵਿੱਚ ਕੁਝ ਨਹੀਂ ਹੈਗਾ। ਵੱਡੀ ਗਿਣਤੀ ਦੇ ਵਿੱਚ ਸਕੂਲ ਨੇ ਜਿਹੜੇ ਉਹ ਅਧਿਆਪਕਾਂ ਤੋਂ ਖਾਲੀ ਨੇ, ਜਿਨ੍ਹਾਂ ਨੇ ਬੱਚਿਆਂ ਨੂੰ ਪੜ੍ਹਾਉਣਾ ਹੈਗਾ, ਉਹਨਾਂ ਨੂੰ ਪੂਰੇ ਨਹੀਂ ਕੀਤਾ ਜਾ ਰਿਹਾ, ਪਰ ਸ਼ੋਸ਼ੇਬਾਜ਼ੀ ਕੀਤੀ ਜਾ ਰਹੀ ਹੈ ਜੀ। ਸਾਡਾ ਜਿਹੜਾ ਨੌਜਵਾਨ ਆ, ਬੇਰੁਜ਼ਗਾਰੀ ਨਾਲ ਧਸਿਆ ਹੋਇਆ, ਨਸ਼ੇ ਵਾਲੇ ਪਾਸੇ ਜਾ ਰਿਹਾ, ਜਿਹੜਾ ਬੜੀ ਚਿੰਤਾ ਦਾ ਵਿਸ਼ਾ ਹੈਗਾ। ਪਰ ਉਹਨੂੰ ਨਸ਼ਿਆਂ ਚੋਂ ਕੱਢਣ ਦੀ ਬਜਾਏ ਆਵਾਸ ਤੇ ਪ੍ਰਵਾਸ ਦੋਨੇ ਕਰਾਏ ਜਾ ਰਹੇ ਨੇ, ਜਿਹੜੇ ਗਰੀਬ ਕੀ ਸਾਜ਼ਿਸ਼ ਹੈਗੀ। ਹੁਣ ਕਈ ਕਹਿੰਦੇ ਨੇ ਵਧੀਆ ਜ਼ਿੰਦਗੀ ਲਈ ਬਾਹਰ ਜਾ ਰਹੇ ਨੇ ਜਾਂ ਬਾਹਰਲੇ ਬੰਦੇ ਵਧੀਆ ਜ਼ਿੰਦਗੀ ਲਈ ਇੱਥੇ ਆ ਰਹੇ ਨੇ, ਪਰ ਇਹ ਏਦਾਂ ਨਹੀਂ, ਇਹ ਕਿਸੇ ਨੀਤੀ ਤਹਿਤ ਹੋ ਰਿਹਾ ਹੈਗਾ। ਸਾਡੇ ਉਹਨਾਂ ਲੋਕਾਂ ਨੂੰ ਕਮਜ਼ੋਰ ਕਰਨ ਲਈ ਕੀਤਾ ਜਾ ਰਿਹਾ, ਕਿਉਂਕਿ ਪੰਜਾਬ ਦੇ ਲੋਕਾਂ ਦੀ ਜਿਹੜੀ ਨਾਬਰੀ ਆ, ਉਹ ਤੋਂ ਭੈ ਮੰਨਦੇ ਨੇ, ਉਹਨੂੰ ਖਿੰਡਾਉਣਾ ਚਾਹੁੰਦੇ ਨੇ ਜੀ। ਤੁਹਾਡੀ ਹੈਲਥ ਆ, ਉਹ ਖਤਮ ਕੀਤੀ ਜਾ ਰਹੀ ਹੈ ਜੀ। ਜਿਹੜਾ ਮਾੜਾ ਬੰਦਾ ਹੈਗਾ, ਉਹ ਆਪਣਾ ਇਲਾਜ ਨਹੀਂ ਕਰਾ ਸਕਦਾ। ਇਲਾਜ ਦਾ ਉਡੀਕਦਾ ਉਡੀਕਦਾ ਜਾਂ ਤਾਂ ਉਹ ਡੇਰਿਆਂ ਦੇ ਉੱਤੇ, ਸਾਧੂ ਸੰਤਾਂ ਦੇ ਤਾਗਿਆਂ ਦੀ ਕਹੂੰਗਾ ਵੀ ਮੈਨੂੰ ਇਲਾਜ ਉਹਦੇ ਨਾਲ ਸਵਾਹ ਦੀ ਚੁਟਕੀ ਨਾਲ ਹੋ ਜਾ ਜਾਂ ਘਰ ਦੇ ਵਿੱਚ ਤੜਫ ਕੇ ਮਰ ਰਿਹਾ ਹੈਗਾ। ਇਹ ਤੋਂ ਵੀ ਅੱਗੇ ਜਾ ਕੇ ਜਿਹੜੇ ਧਰਮਾਂ ਦੇ ਵਿੱਚ ਹੈਗਾ, ਉਹ ਸਰਕਾਰ ਦੀ ਦਖਲਅੰਦਾਜ਼ੀ ਵੱਧ ਗਈ। ਮੈਂ ਗੱਲ ਲੰਮੀ ਨਹੀਂ ਕਰੂੰਗਾ। ਤੁਸੀਂ ਪਿਛਲੇ ਸਮੇਂ ਦੇ ਵਿੱਚ ਵਕਫ ਬੋਰਡ ਦੀਆਂ ਜਾਇਦਾਦਾਂ ਦੀ ਚਰਚਾ ਚੱਲੀ ਆ ਵੀ ਕਿੱਦਾਂ ਤੁਸੀਂ ਉਹਨਾਂ ਨੂੰ ਦਾਨ ਨਹੀਂ ਦੇ ਸਕਦੇ, ਜਾਂ ਇਹ ਜਾਇਦਾਦਾਂ ਆਈਆਂ ਕਿੱਥੋਂ ਨੇ, ਇਹਦਾ ਹਿਸਾਬ ਕਿਤਾਬ ਦਿਓ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਧਰਮਾਂ ਤੇ ਵੀ ਹਮਲਾ ਹੋਣਾ। ਅੱਜ ਇਹ ਨਾ ਸੋਚੋ ਇਹ ਇਕੱਲੇ ਮੁਸਲਮਾਨਾਂ ਦੇ ਧਰਮ ਤੇ ਹੋਣਾਗਾ, ਇਹਨੇ ਹਿੰਦੂ ਧਰਮ ਤੇ ਵੀ ਹੋਣਾ, ਸਿੱਖ ਧਰਮ ਤੇ ਵੀ ਹੋਣਾਗਾ। ਇਸ ਕਰਕੇ ਮੈਂ ਤੁਹਾਨੂੰ ਇਹੀ ਸੁਨੇਹਾ ਦਊਂਗਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਲਾਜ਼ਮੀ ਆ ਦੋਸਤੋ, ਜਿੱਥੇ ਆਪਣਾ ਕੰਮ ਕਰਦੇ ਹੋਗੇ, ਤੁਸੀਂ ਆਪਣਾ ਰੁਜ਼ਗਾਰ ਕਰਦੇ ਹੋ, ਕਿਰਤ ਕਰਦੇ ਹੋ, ਨਰੇਗਾ ਦੇ ਵਿੱਚ ਕੰਮ ਕਰਦੇ ਹੋਗੇ, ਵੱਖ-ਵੱਖ ਵਿਭਾਗਾਂ ਦੇ ਵਿੱਚ ਕੰਮ ਕਰਦੇ ਹੋ, ਕਿਸਾਨੀ ਦਾ ਕੰਮ ਕਰਦੇ ਹੋ, ਮਜ਼ਦੂਰੀ ਦਾ ਕਰਦੇ ਹੋਗੇ, ਇਹ ਝੰਡੇ ਦੇ ਥੱਲੇ ਇਕੱਠੇ ਹੋ ਕੇ ਸਰਕਾਰ ਦੇ ਖਿਲਾਫ ਜਿਹੜੇ ਲਹੂ ਪੀਤਵੇਂ ਸੰਘਰਸ਼ ਨੇ, ਉਹ ਵੀ ਵਿੱਢਣੇ ਪੈਣਗੇ। ਉਹ ਜਿੱਥੇ ਮੰਗਾਂ ਨੂੰ ਬਚਾਉਣ ਲਈ ਸਹਾਈ ਹੋਣਗੇ, ਉਹ ਸਾਨੂੰ ਜਿਉਂਦੇ ਰਹਿਣ ਲਈ ਸਹਾਈ ਹੋਣਗੇ, ਕਿਉਂਕਿ ਸਰਕਾਰ ਦੀ ਨੀਤੀ ਹੈ ਜਿਹੜੀ, ਉਹ ਬਕਾਇਦਾ ਤੌਰ ਤੇ ਗਰੀਬਾਂ ਨੂੰ ਖਤਮ ਕਰਨ ਵਾਲੇ ਪਾਸੇ ਤੁਰੀ ਹੋਈ ਹੈਗੀ। ਕਈ ਵਾਰ ਭਰਾ ਮਾਰ ਲੜਾਈ ਦੇ ਵਿੱਚ ਪਾਉਣਾ ਚਾਹੁੰਦੇ ਨੇ ਜਾਂ ਕਈ ਹੋਰ ਉਹ ਕਰ ਰਹੇ ਨੇ, ਕਿਉਂਕਿ ਜੇ ਦੇਖਿਆ ਜਾਵੇ ਜਿਹੜਾ ਸਿਸਟਮ ਆ ਉਹ ਪੂਰੀ ਤਰ੍ਹਾਂ ਇੱਕ ਜਗ੍ਹਾ ਤੇ ਖੜਿਆ ਹੈਗਾ। ਆਬਾਦੀਆਂ ਲੱਗੀਆਂ ਨੇ, ਨਰੇਗਾ ਵਾਲੀਆਂ, ਜਿਹੜਾ ਫੰਡ ਐਤਕੀਂ ਜਾਰੀ ਕੀਤਾ ਗਾ, ਉਹ ਪਿਛਲੇ ਸਾਲ ਨਾਲੋਂ ਇੱਕ 100 ਰੁਪਇਆ ਵਾਧੂ ਹੈਗਾ। ਜਦੋਂ ਕਿ ਰੇਟ ਵੀ ਵਧਣਗੇ, ਕੰਮ ਵੀ ਵਧੂਗਾ, ਪਰ ਪਤਾ ਨਹੀਂ ਕਿੱਥੋਂ ਉਹ ਕਰਨਗੇ। ਸਭ ਤੋਂ ਜਿਹੜਾ ਛੋਟਾ ਰੁਜ਼ਗਾਰ ਇਹ ਹੈਗਾ, ਜਿੰਨੇ ਸਮੁੱਚੇ ਕੱਚੇ ਮੁਲਾਜ਼ਮ ਬੈਠੇ ਨੇ ਤੁਹਾਡੇ 'ਚ, 25 ਤੋਂ ਬਾਅਦ ਕੋਈ ਬੰਦਾ ਪੱਕਾ ਨਹੀਂ ਕੀਤਾ ਹੈਗਾ, ਪੈਨਸ਼ਨ ਨਹੀਂ ਦਿੱਤੀ ਜਾ ਰਹੀ ਜਿਹੜੀ ਸਾਡੇ ਬੁਢਾਪੇ ਦਾ ਸਹਾਰਾ ਸੀ। ਇਸ ਕਰਕੇ ਜਿੱਥੇ ਪਿੰਡਾਂ ਦੇ ਵਿੱਚੋਂ ਦਿਹਾਤੀ ਮਜ਼ਦੂਰ ਆਏ ਨੇਗੇ, ਉਹਨਾਂ ਦਾ ਰੁਜ਼ਗਾਰ ਖਤਮ ਹੋ ਗਿਆ, ਹੋਰ ਜਗ੍ਹਾ ਦੇ ਉੱਤੋਂ ਖਤਮ ਹੋ ਰਿਹਾ, ਪਬਲਿਕ ਸੈਕਟਰ ਦੇ ਅਦਾਰਿਆਂ ਦਾ ਭੋਗ ਪਾਇਆ ਜਾ ਰਿਹਾ। ਤੁਹਾਨੂੰ ਇੱਕੋ ਇੱਕ ਬੇਨਤੀ ਕਰੂੰਗਾ ਵੀ ਆਓ ਸਾਂਝਾ ਥੜਾ ਉਸਾਰ ਕੇ ਇਹਨਾਂ ਸਰਕਾਰਾਂ ਦੇ ਖਿਲਾਫ ਆਪਣੇ ਕੰਮਾਂ ਕਾਰਾਂ ਦੇ ਨਾਲ ਲੜਾਈ ਵਿੱਢੀਏ ਤੇ ਇਹਨੂੰ ਮਜਬੂਰ ਕਰੀਏ ਸਰਕਾਰ ਨੂੰ ਆਪਣੀਆਂ ਮੰਗਾਂ ਦੇ ਲਈ। ਜਿਹੜਾ ਬਾਬਾ ਸਾਹਿਬ ਦਾ ਅਸਲ ਸਿਧਾਂਤ ਉਹੀ ਹੈਗਾ ਜਿਹੜਾ ਉਹਨਾਂ ਨੇ ਕਿਹਾ ਸੀ ਤੁਸੀਂ ਪੜ੍ਹੋ। ਪੜ੍ਹਨ ਦੀ ਗੱਲ ਸਾਥੀ ਗੁਰਚਰਨ ਧਨੋਆ ਕਰਕੇ ਗਿਆ ਗਾ, ਲਾਜ਼ਮੀ ਆ। ਕੱਲੀ ਉਹ ਵਿੱਦਿਆ ਸਕੂਲੀ ਵਿੱਦਿਆ ਨਹੀਂ ਹੁੰਦੀ, ਪੜ੍ਹਨਾ ਕੁਛ ਰਾਜਨੀਤਿਕ ਵੀ ਹੁੰਦਾ ਹੈਗਾ। ਉਹ ਚੀਜ਼ਾਂ ਪੜ੍ਹੋ, ਆਪਸ ਦੇ ਵਿੱਚ ਜੁੜੋ ਤੇ ਸੰਘਰਸ਼ ਕਰੋ। ਇਹੀ ਅੱਜ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਹੋਊਗੀ। ਅੰਤ ਦੇ ਵਿੱਚ ਮੈਂ ਤੁਸੀਂ ਸਵੇਰ ਦੇ ਬੈਠੇ ਹੋ, ਬਹੁਤ ਸਮਾਂ ਹੋ ਗਿਆ, ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦਾ। ਸਮੁੱਚੇ ਸਾਥੀਆਂ ਦਾ, ਵੀਰਾਂ ਦਾ, ਬੀਬੀਆਂ ਦਾ, ਜਿਹੜੇ ਬਕਾਇਦਾ ਤੌਰ ਤੇ ਸਾਡੇ ਇਸ ਸਮਾਗਮ ਦੇ ਵਿੱਚ ਸ਼ਾਮਲ ਹੋਈ ਆ, ਬਹੁਤ ਬਹੁਤ ਧੰਨਵਾਦ ਕਰਦਾ। ਅੰਤ ਦੇ ਵਿੱਚ ਦੋ ਨਾਅਰੇ ਲਾ ਕੇ ਇਸ ਨੂੰ ਆਪਾਂ ਖਤਮ ਕਰਾਂਗੇ। ਡਾਕਟਰ ਭੀਮ ਰਾਓ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਡਾਕਟਰ ਭੀਮ ਰਾਓ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਡਾਕਟਰ ਭੀਮ ਰਾਓ ਤੇਰੇ ਕਾਜ ਅਧੂਰੇ।
ਲਾ ਕੇ ਜਿੰਦੜੀਆਂ ਕਰਾਂਗੇ।
ਡਾਕਟਰ ਭੀਮ ਰਾਓ ਤੇਰੇ ਕਾਜ ਅਧੂਰੇ।
ਲਾ ਕੇ ਜਿੰਦੜੀਆਂ ਕਰਾਂਗੇ ਪੂਰੇ।